ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurupanth Trust ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਆਪਣੇ ਪੈਰਾਂ 'ਤੇ ਖੜ੍ਹਿਆ ਕੀਤਾ, ਮੈਨੂੰ ਮੱਖੀਆਂ ਦੇ ਡੱਬੇ ਲੈ ਕੇ ਦਿੱਤੇ ਹਨ। ਮੈਂ ਸੋਚਿਆ ਵੀ ਨਹੀਂ ਸੀ ਵੀ ਇੰਨੀ ਜ਼ਿਆਦਾ ਮੇਰੀ ਹੈਲਪ ਕਰਨਗੇ। ਮੇਰੀ ਬਹੁਤ ਵਧੀਆ ਇਹਨਾਂ ਨੇ ਹੈਲਪ ਕੀਤੀ ਹੈ। ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਗੁਰਪੰਥ ਟਰੱਸਟ ਨਾਲ ਜੁੜੀਏ, ਮੇਰੇ ਵਰਗੇ ਬੇਰੁਜ਼ਗਾਰ ਪਰਿਵਾਰਾਂ ਦੀ ਆਪਾਂ ਮਦਦ ਕਰੀਏ। ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਕਿ ਜਿਹੜੇ ਮੇਰੇ ਵਰਗੇ ਬੇਰੁਜ਼ਗਾਰ ਆ, ਉਹਨਾਂ ਦੀ ਮਦਦ ਕਰਕੇ, ਸੇਵਾ ਕਰਕੇ ਉਹਨਾਂ ਨੂੰ ਰੁਜ਼ਗਾਰ ਦੇ ਰਹੇ ਨੇ ਕਿ ਉਹਨਾਂ ਨੂੰ ਕਿਸੇ ਤੋਂ
ਬੋਲੀ ਨਾ।
ਇੱਥੋਂ ਇੱਥੋਂ ਵੀਡੀਓ ਬਣਾਓ, ਇੱਥੋਂ।
ਮੰਗਣਾ ਨਾ ਪਵੇ ਜਾਂ ਕਿਸੇ ਦੇ ਤਰਲੇ ਨਾ ਕਰਨੇ ਪੈਣ, ਕਿ ਉਹ ਆਪਣਾ ਖੁਦ ਕਾਰੋਬਾਰ ਕਰਕੇ ਆਪਣੇ ਬੱਚਿਆਂ ਦਾ ਬਹੁਤ ਵਧੀਆ ਭਵਿੱਖ ਜਿਹੜਾ ਉਹ ਬਣਾ ਸਕਦੇ ਹਨ।
ਮੱਖੀ ਬਹੁਤ ਧੁੱਪ ਚੜ੍ਹਨ ਕਾਰਨ ਇਸ ਤਰ੍ਹਾਂ ਫਰੇਮ ਦੇਈਦੇ ਨੇ।
ਅਤੇ ਮੈਂ ਗੁਰਪੰਥ ਟਰੱਸਟ ਦੀ ਦਿਲੋਂ ਕੋਟ ਕੋਟ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇੱਕ ਰੁਜ਼ਗਾਰ, ਇੱਕ ਕਾਰੋਬਾਰ ਦੇ ਕਾਬਲ ਬਣਾ ਦਿੱਤਾ ਆ। ਮੈਂ ਕਦੇ ਜ਼ਿੰਦਗੀ ਦੇ ਵਿੱਚ ਸੋਚਿਆ ਵੀ ਨਹੀਂ ਸੀ ਕਿ ਮੈਂ ਇੰਨਾ ਕੋਈ ਮੇਰੀ ਇੰਨੀ ਹੈਲਪ ਕਰਕੇ ਮੈਨੂੰ ਆਪਦੇ ਪੈਰਾਂ 'ਤੇ ਖੜ੍ਹਾ ਕਰ ਸਕਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰੂ ਪੰਥ ਸੇਵਾ ਸੁਸਾਇਟੀ ਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਅੱਜ ਇਹ ਸੇਵਾ ਨਿਭਾਈ ਆ।
ਬੋਲੀ ਨਾ।
ਅਸੀਂ ਅੱਜ ਹਰਮਨਪ੍ਰੀਤ ਜੀ ਦੇ ਘਰ ਮਧੂਮੱਖੀਆਂ ਦੇ ਡੱਬੇ ਦੇਣ ਆਏ ਸੀ, ਜਿਹੜੀ ਸੇਵਾ ਗੁਰਪੰਥ ਸੇਵਾ ਸੁਸਾਇਟੀ ਜੀ ਨੇ ਕੀਤੀ ਆ।
ਇੱਥੋਂ ਇੱਥੋਂ ਵੀਡੀਓ ਬਣਾਓ, ਮੱਖੀ ਬਹੁਤ ਧੁੱਪ ਚੜ੍ਹਨ ਕਾਰਨ
ਹਰਮਨਪ੍ਰੀਤ ਜੀ ਕਾਫੀ ਟਾਈਮ ਤੋਂ ਜਿੱਦਾਂ ਬੇਰੁਜ਼ਗਾਰ ਸੀ, ਉਹਨਾਂ ਦਾ ਕੰਮ ਅੱਛੇ ਸਿਸਟਮ ਨਾਲ ਨਹੀਂ ਸੀ ਚੱਲ ਰਿਹਾ ਅਤੇ ਗੁਰਪੰਥ ਸੇਵਾ ਵਾਲਿਆਂ ਨੇ ਉਹਨਾਂ ਨੂੰ ਇਹ ਮਧੂਮੱਖੀਆਂ ਦੇ ਡੱਬੇ ਦਵਾਏ ਆ, ਜਿਨ੍ਹਾਂ ਸਦਕਾ ਹੁਣ ਉਹ ਆਪਣਾ ਰੁਜ਼ਗਾਰ ਖੁਦ ਦਾ ਕਰ ਸਕਣਗੇ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣਗੇ, ਸ਼ੁੱਧ ਸ਼ਹਿਦ ਕੱਢਣਗੇ, ਹੋਰ ਸ਼ਹਿਦ ਤੋਂ ਜਿਹੜੀਆਂ ਚੀਜ਼ਾਂ ਬਣਦੀਆਂ ਉਹ ਬਾਜ਼ਾਰ 'ਚ ਵੇਚਣਗੇ, ਜਿਨ੍ਹਾਂ ਦੇ ਸਦਕਾ ਉਹਨਾਂ ਦੇ ਪਰਿਵਾਰ ਦਾ ਪਾਲਣ ਪੋਸ਼ਣ ਹੋ ਸਕੇਗਾ।
ਉਹਨਾਂ ਨੂੰ ਇਸ ਤਰ੍ਹਾਂ ਆਪਾਂ ਫਰੇਮ ਦੇ ਕੇ ਤੇ ਆਪਾਂ ਜਾਣੀ ਕਿ ਇਹਨੂੰ ਸਹੀ ਤਰੀਕੇ ਨਾਲ ਕੰਮ ਕਰਨ ਵਾਸਤੇ ਦਿੱਤਾ। ਉਹ ਕੱਢਿਆ ਆਪਣੇ ਕੋਲ ਫਰੇਮ ਨਾ ਹੋਣ ਕਾਰਨ ਉਹ ਗਲਤ ਕੰਮ ਕੀਤਾ ਹੋਇਆ ਸੀਗਾ ਮੱਖੀ ਨੇ।
ਮਧੂਮੱਖੀਆਂ ਦੇ ਕੰਮ ਤੋਂ ਸਾਨੂੰ ਸ਼ੁੱਧ ਸ਼ਹਿਦ ਮਿਲਦਾ ਵਾ, ਮੋਮ ਮਿਲਦੀ ਆ, ਬੀ ਪੋਲਨ ਮਿਲਦਾ ਵਾ।
ਉਹਦੇ ਤੋਂ ਆਪਾਂ ਸ਼ਾਇਦ।
ਮੈਂ ਖੁਦ ਆਪ ਇਹ ਕੰਮ ਕਰਦਾ ਵਾਂ, ਬਹੁਤ ਹੀ ਵਧੀਆ ਰੁਜ਼ਗਾਰ ਆ ਅਤੇ ਇੱਕ ਇਹ ਵੀ ਬੰਦਾ ਆਪਣੇ ਕੰਮ ਕਾਰ 'ਤੇ ਲੱਗ ਜਾਂਦਾ ਵਾ, ਕੋਈ ਨਸ਼ਿਆਂ ਤੋਂ ਦੂਰ ਵੀ ਰਹਿੰਦਾ ਵਾ। ਅਤੇ ਮੈਂ ਸੁਸਾਇਟੀ ਵਾਲਿਆਂ ਦਾ, ਗੁਰੂ ਪੰਥ ਵਾਲਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਇਹ ਸੇਵਾ ਨਿਭਾਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।